ਬਠਿੰਡਾ ਪੁਲਿਸ ਵੱਲੋਂ ਨਸ਼ੇ ਨੂੰ ਲੈ ਕੇ ਵਿੱਢੀ ਮੁਹਿੰਮ ਤਹਿਤ ਅੱਜ ਡੀਐਸਪੀ ਸਿਟੀ 1 ਦੀ ਅਗਵਾਈ ਦੇ ਵਿੱਚ ਕੀਤੀ ਗਈ ਪਬਲਿਕ ਮੀਟਿੰਗ ਅਤੇ ਵੱਡੀ ਗਿਣਤੀ ਵਿੱਚ ਪਹੁੰਚੇ ਲੋਕ। ਵੀਰਵਾਰ ਨੂੰ 1 ਵਜੇ ਦੇ ਲਗਭਗ ਡੀਐਸਪੀ ਸਿਟੀ 1 ਕੁਲਦੀਪ ਸਿੰਘ ਬਰਾੜ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਜਿੱਥੇ ਪੰਜਾਬ ਸਰਕਾਰ ਵੱਲੋਂ ਨਸ਼ੇ ਨੂੰ ਲੈ ਕੇ ਹੁਣ ਇੱਕ ਨਵਾਂ ਉਪਰਾਲਾ ਇਹਨਾਂ ਵੱਲੋਂ ਆਪਾਂ ਕੀਤਾ ਜਾ ਰਿਹਾ ਤੇ ਉਸ ਨੂੰ ਲੈ ਕੇ ਡੀਜੀਪੀ ਦੇ ਹੁਕਮਾਂ ਦੇ ਅਨੁਸਾਰ ਉਹਨਾਂ ਵੱਲੋਂ ਪਬਲਿਕ ਮੀਟਿੰਗਾਂ ਕੀਤੀਆਂ ਜਾ ਰਹੀਆਂ ਹਨ। ਪਬਲਿਕ ਤੋਂ ਲੋਕ ਇਸ ਤਰ੍ਹਾਂ ਦੇ ਸੁਝਾਅ ਲਏ ਜਾ ਰਹੇ ਹਨ, ਕਿਸ ਤਰ੍ਹਾਂ ਅਸੀਂ ਨਸ਼ੇ ਤੇ ਰੋਕ ਲਗਾ ਸਕਦੇ ਹਾਂ ਅਤੇ ਜਿਹੜੇ ਜਿਹੜੇ ਵਿਅਕਤੀ ਹਨ ਆਪਣਾ ਨਸ਼ੇ ਦਾ ਕਾਰੋਬਾਰ ਕਰਦੇ, ਉਹਨਾਂ ਸੰਬੰਧੀ ਪੁਲਿਸ ਨੂੰ ਸੂਚਨਾ ਦਿੱਤੀ ਜਾਵੇ ਅਤੇ ਉਹਨਾਂ ਦੇ ਨਾਮ ਵੀ ਇੱਥੇ ਆਪਣਾ ਗੁਪਤ ਰੱਖੇ ਜਾਣਗੇ। ਇਸ ਨੂੰ ਲੈ ਕੇ ਅੱਜ ਉਹਨਾਂ ਵੱਲੋਂ ਬਠਿੰਡਾ ਦੀ ਵਰਧਮਾਨ ਚੌਂਕੀ ਵਿਖੇ ਅੱਜ ਐਸਐਚਓ ਥਾਣਾ ਘਨੌਲ ਦੀ ਅਗਵਾਈ ਦੇ ਵਿੱਚ ਨਾਲ ਡੀਐਸਪੀ ਸਿਟੀ 1 ਸਨ ਅਤੇ ਉਹਨਾਂ ਵੱਲੋਂ ਪਬਲਿਕ ਦੇ ਨਾਲ ਮੀਟਿੰਗ ਕੀਤੀ ਗਈ ਤੇ ਲੋਕਾਂ ਤੋਂ ਇਸ ਸੰਬੰਧੀ ਸੁਝਾਅ ਮੰਗੇ ਗਏ।
ਮੇਰਾ ਨਾਮ ਮਲਕੀਤ ਸ਼ਾਰਦਾ ਜੀ।
ਕਿੱਥੋਂ ਦੇ ਰਹਿਣ ਵਾਲੇ?
ਅਮਰਪੁਰਾ ਜੀ, ਗਲੀ ਨੰਬਰ 3 ਤੋਂ।
ਕੀ ਕਹਿਣਾ ਚਾਹੋਗੇ, ਅੱਜ ਪੁਲਿਸ ਨੇ ਬੁਲਾਇਆ ਗਿਆ ਸੀ, ਗੱਲਬਾਤ ਕਰਨੀ?
ਅੱਜ ਪੁਲਿਸ ਨੇ ਜਿਹੜਾ ਕਿ ਪੰਜਾਬ ਸਰਕਾਰ ਵੱਲੋਂ ਦਿਸ਼ਾ ਨਿਰਦੇਸ਼ ਦਿੱਤੇ ਗਏ ਡੀਜੀਪੀ ਸਾਹਿਬ ਨੂੰ ਪੰਜਾਬ ਨੂੰ, ਤਾਂ ਉਹਨਾਂ ਦੇ ਮੁੱਖ ਰੱਖਦੇ ਹੋਏ ਅੱਜ ਮੀਟਿੰਗ ਸੀ ਡੀਐਸਪੀ ਸਾਹਿਬ ਕੁਲਦੀਪ ਸਿਟੀ 1, ਤੇ ਉਹਨਾਂ ਨੇ ਆਪਣੇ ਵਿਚਾਰ ਮਤਲਬ ਕਿ ਕਿਹਾ ਵੀ ਜਿਹੜੇ ਵੀ ਨਸ਼ਿਆਂ ਦੇ ਖਿਲਾਫ ਆ ਠੱਲ ਪਾਉਣ ਚ ਸਾਡਾ ਤੁਸੀਂ ਵੀ ਸਹਿਯੋਗ ਦਿਓ, ਅਸੀਂ ਵੀ ਤੁਹਾਡੇ ਨਾਲ ਸਹਿਯੋਗ ਦਿੰਦੇ ਹਾਂ। ਉਹਨਾਂ ਨੂੰ ਅਸੀਂ ਕੁਝ ਪੁਆਇੰਟ ਦੱਸੇ ਆ ਵੀ ਇਹਨਾਂ ਤੇ ਪੁਲਿਸ ਦੀ ਪਰਮਾਨੈਂਟਲੀ ਤਾਇਨਾਤੀ ਹੋਣੀ ਚਾਹੀਦੀ ਹੈ ਦੋ ਮੁਲਾਜ਼ਮਾਂ ਜਾਂ ਤਿੰਨ ਚਾਰ ਦੀ, ਜਿਹੜਾ ਕਿ ਨਸ਼ੇ ਨੂੰ ਠੱਲ ਪਾਇਆ ਜਾਵੇ, ਕਿਉਂਕਿ ਨਸ਼ਾ ਬਹੁਤ ਹੈਗਾ ਇੱਥੇ।
ਠੱਲ ਕਿਉਂ ਨਹੀਂ ਪੈ ਰਿਹਾ? ਪਹਿਲਾਂ ਇੰਨਾ ਚਿਰ ਹੋ ਗਿਆ ਨਸ਼ਾ ਚੱਲਦੇ ਨੂੰ।
ਜੀ।
ਕਿਉਂ ਠੱਲ ਪੈ ਰਿਹਾ? ਲੋਕ ਤੰਗ ਵੀ ਹੈਗੇ।
ਹਾਂਜੀ।
ਫਿਰ ਵੀ ਕਿਉਂ ਨਹੀਂ ਹੋ ਰਿਹਾ ਹੈਂਡਲ?
ਦੇਖੋ, ਕੁਝ ਕਮੀਆਂ ਰਹਿ ਜਾਂਦੀਆਂ ਜੀ, ਕੁਝ ਪਬਲਿਕ 'ਚ ਵੀ ਕਮੀਆਂ ਰਹਿ ਜਾਂਦੀਆਂ ਕਿ ਪਬਲਿਕ ਦੱਸਣ ਬੰਨੇ ਕਤਰਾਉਂਦੀ ਹੈ ਕਰਨੀ, ਹਨਾ, ਤੇ ਕੁਝ ਮੁਲਾਜ਼ਮਾਂ ਵੱਲੋਂ ਵੀ ਕੁਝ ਕਰੇ ਕੀ ਹੈ, ਇਹਨਾਂ ਵੱਲੋਂ ਕਮੀ ਰਹਿ ਜਾਂਦੀ ਆ, ਕਿਤੇ ਨਾ ਕਿਤੇ ਕਮੀ ਰਹਿ ਜਾਂਦੀ ਆ, ਆਪਾਂ ਕਹਿ ਦਈਏ ਹਨਾ, ਵੀ ਕਈ ਵਾਰ ਡਿਊਟੀਆਂ ਇੰਨੀਆਂ ਹੋ ਜਾਂਦੀਆਂ ਜਾਂ ਟਾਈਮ ਨਹੀਂ ਲੱਗਦਾ ਹਨਾ, ਤੇ ਉਸ ਕਰਕੇ ਰਹਿ ਜਾਂਦੀ ਹੈ ਕਮੀ। ਪਰ ਅਸੀਂ ਬੇਨਤੀ ਕੀਤੀ ਹੈ ਡੀਐਸਪੀ ਸਾਹਿਬ ਨੂੰ, ਕੁਲਦੀਪ ਸਿੰਘ ਜੀ ਨੂੰ, ਇਹ ਕਹਿੰਦੇ ਵੀ ਪੂਰੀ ਤਰ੍ਹਾਂ ਤੁਹਾਡੇ ਨਾਲ ਸਹਿਯੋਗ ਦੇਵਾਂਗੇ ਨਸ਼ੇ ਦੇ ਪ੍ਰਤੀ, ਵੀ ਜਿੰਨਾ ਵੀ ਹੈਗਾ ਇਹਨੂੰ ਠੱਲ ਪਾਉਣ ਦੀ ਕੋਸ਼ਿਸ਼ ਆਉਣ ਵਾਲੇ ਟਾਈਮ 'ਚ ਪੂਰੀ ਫੁੱਲ ਕਰਾਂਗੇ।
ਇਹ ਕਿਹੜੀਆਂ ਮੀਟਿੰਗਾਂ ਇਹ ਕਰ ਰਹੇ ਆ, ਪੁਲਿਸ ਪ੍ਰਸ਼ਾਸਨ ਕਰ ਰਿਹਾ, ਲੱਗਦਾ ਵੀ ਇਹਦੇ ਨਾਲ ਆਉਣ ਵਾਲੇ ਸਮੇਂ 'ਚ ਠੱਲ ਪੈ ਸਕਦੀ ਹੈ?
ਦੇਖੋ, ਇਹ ਪਰਮਾਨੈਂਟਲੀ ਤਾਂ ਨਹੀਂ ਕਹਿ ਸਕਦੇ, ਪਰ ਇਦਾਂ ਦੀਆਂ ਮੀਟਿੰਗਾਂ ਹੋਣੀਆਂ ਚਾਹੀਦੀਆਂ ਗਲੀ ਮੁਹੱਲੇ ਜਿੱਥੇ ਮਤਲਬ ਕਿ ਜਿੱਥੇ ਇਹਨਾਂ ਦੇ ਉਹ ਬਣੇ ਹੋਏ ਨਸ਼ੇ ਵਾਲਿਆਂ ਦੇ ਜਿਹੜੇ ਮੇਨ ਉਹ ਬਣੇ ਹੋਏ ਡੰਪ, ਜਿਵੇਂ ਆਪਾਂ ਕਹਿ ਦਿੰਦੇ ਹਾਂ ਨਾ ਵੀ ਨਸ਼ਾ ਇੱਥੇ ਵਿਕਦਾ, ਜੇ ਉੱਥੇ ਮੀਟਿੰਗਾਂ ਜ਼ਿਆਦਾ ਬੈਟਰ ਰਹਿਣਗੀਆਂ ਜੇ ਉੱਥੇ ਹੋਣਗੀਆਂ, ਇਹ ਵੀ ਸੁਝਾਅ ਦੇਵਾਂਗੇ ਅਸੀਂ ਇਹਨਾਂ ਨੂੰ।
ਲੋਕ ਪੁਲਿਸ ਤੋਂ ਕਿਉਂ ਕੰਨੀ ਕਤਰਾਉਂਦੇ ਆ ਸ਼ਿਕਾਇਤ ਕਰਨ ਤੋਂ, ਜਾਂ ਜਿਹੜੇ ਨਸ਼ੇੜੀ ਆ ਜਾਂ ਵੇਚਦੇ ਆ ਜਾਂ
ਕੀ ਹੈ ਜੀ, ਜਿਹੜੇ ਮਤਲਬ ਕਿ ਜਿਵੇਂ ਹੁਣ ਪੁਲਿਸ ਨੂੰ ਕੰਪਲੇਂਟ ਕਰਤੇ, ਇੱਕ ਮੇਰੇ ਤੇ ਲਾ ਲਓ, ਜੇ ਮੈਂ ਕੰਪਲੇਂਟ ਕਰਦਾ ਤਾਂ ਕੀ ਆ, ਪਤਾ ਨਹੀਂ ਕਿੱਦਾਂ ਉਹਨਾਂ ਨੂੰ ਪਤਾ ਲੱਗਣਾ ਵੀ ਆਹ ਬੰਦਾ ਦੱਸਿਆ ਹੈ, ਵੀ ਅਗਲੇ ਦਿਨ ਉਹ ਨਸ਼ੇੜੀ ਜਿਹੜੇ ਨਸ਼ੇ ਵੇਚਦੇ ਆ ਸੌਦਾਗਰ, ਤੇ ਘਰੇ ਹਮਲਾ ਕਰ ਦਿੰਦੇ ਆ। ਪਿੱਛੇ ਜੇ ਕੋਈ ਆਪ ਵੀ ਮੁਹਿੰਮ ਚਲਾਈ ਸੀ ਡੇਢ ਮਹੀਨਾ ਮਹਿਣਾ ਬਸਤੀ ਅੰਡਰ ਵਿੱਚ ਪੁਲ ਤੇ, ਉਦੋਂ ਬਹੁਤ ਜ਼ਿਆਦਾ ਠੱਲ ਹੈਗੀ ਸੀ, 25-30% ਅਸੀਂ ਠੱਲ ਪਾਤੀ ਸੀਗੀ, ਅਸੀਂ ਦੋ ਬੰਦੀ ਹੁੰਦੇ ਠੱਲ ਪਾਤੀ ਸੀਗੀ, ਪ੍ਰਸ਼ਾਸਨ ਦਾ ਪੂਰਾ ਸਹਿਯੋਗ ਮਿਲਿਆ।
ਨਹੀਂ, ਜਿਹੜੀ ਤੁਸੀਂ ਗੱਲ ਕਰਦੇ ਆ ਵੀ ਪੁਲਿਸ ਨੂੰ ਦੱਸਦੇ ਆ ਤਾਂ ਪਤਾ ਲੱਗ ਜਾਂਦਾ, ਲੱਗਦਾ ਵੀ ਕਿਤੇ ਨਾ ਕਿਤੇ ਉਹ ਗੱਲ ਲੀਕ ਹੋ ਜਾਂਦੀ।
ਲੀਕ ਹੋ ਜਾਂਦੀ ਹੈ ਜੀ।
ਦੂਸਰੀ ਸਮੱਸਿਆ?
ਉਹ ਵੀ ਦੱਸਦੇ ਹਾਂ ਜੀ, ਉਹ ਵੀ ਗੱਲ ਕਰ ਰਹੇ ਹਾਂ ਹੁਣ। ਬਸ ਇਹ ਤੋਂ ਬਾਅਦ ਤੁਹਾਡੇ ਤੋਂ ਬਾਅਦ ਇਹਨਾਂ ਨਾਲ ਗੱਲ ਕਰਨੀ ਹੈ ਵੀ ਇਹ ਚੀਜ਼ ਲੀਕ ਨਾ ਹੋਵੇ, ਕਿਸੇ ਨੂੰ ਪਤਾ ਨਾ ਲੱਗੇ, ਸੀਕ੍ਰੇਟ ਰੱਖੀ ਜਾਵੇ ਜਾਣਕਾਰੀ, ਹੈ ਨਾ? ਔਰ ਦੂਜੀ ਮੈਂ ਇਹ ਗੱਲ ਬੇਨਤੀ ਕਰੂੰਗਾ ਵੀ ਜਿੱਥੇ ਵੀ ਇਹਨਾਂ ਦੇ ਡੰਪ ਬਣੇ ਹੋਏ, ਜਿੱਥੇ ਨਸ਼ਾ ਜ਼ਿਆਦਾਤਰ ਵਿਕ ਰਿਹਾ, ਹੁਣ ਹਰੇਕ ਨੂੰ ਪਤਾ ਹੁੰਦਾ, ਜੇ ਮੈਨੂੰ ਪਤਾ ਵੀ ਕਿੱਥੇ ਕਿੱਥੇ ਨਸ਼ਾ ਵੇਚ ਰਿਹਾ ਜਾਂ ਕਿਹੜੇ ਕਿਹੜੇ ਵੇਚ ਰਿਹਾ, ਤਾਂ ਉਹ ਵੀ ਦੱਸਾਂਗੇ ਇਹਨਾਂ ਨੂੰ ਵੀ ਇਦਾਂ ਕਰਕੇ ਲੀਕ ਨਾ ਹੋਵੇ ਗੱਲ, ਤੁਹਾਨੂੰ ਸਾਰਾ ਕੁਝ ਦੱਸਾਂਗੇ, ਇੱਥੋਂ ਤੱਕ ਕਰੋ ਤੇ ਕਾਰਵਾਈ।
ਹਾਂਜੀ ਸਰ, ਕੀ ਨਾਮ ਹੈ ਤੁਹਾਡਾ?
ਬਲਵੀਰ ਸਿੰਘ ਜੀ।
ਕਿੱਥੋਂ ਦੇ ਰਹਿਣ ਵਾਲੇ?
ਅਮਰਪੁਰਾ ਬਸਤੀ, ਗਲੀ ਨੰਬਰ 3 ਜੀ। ਅਸੀਂ ਇਕੱਠੇ ਹੀ ਹੈਗੇ ਮਲਕੀਤ ਜੀ ਤੇ ਬਲਵੀਰ ਸਿੰਘ।
ਦੱਸੋ ਕੀ ਕਹਿਣਾ ਚਾਹੁੰਦੇ?
ਅਸੀਂ ਇਸ ਬੇਸ ਤੇ ਪਹਿਲਾਂ ਵੀ ਮੀਟਿੰਗ ਕੀਤੀ ਸੀਗੀ ਅੱਜ ਤੋਂ ਕੋਈ 6 ਮਹੀਨੇ ਪਹਿਲਾਂ, ਪਰ ਕੋਈ ਕਾਫੀ ਇਹਦਾ ਆਪਾਂ ਨੂੰ ਮਿਲਿਆ ਨਹੀਂ ਜੀ, ਫਾਇਦਾ ਨਹੀਂ ਹੋਇਆ।
ਕੀ ਰੀਜ਼ਨ, ਕਿਉਂ ਨਹੀਂ ਮਿਲਿਆ?
ਵੀ ਫਾਇਦਾ ਨਹੀਂ ਹੋਇਆ ਵੀ ਇਸ ਬੇਸ ਤੇ ਅਸੀਂ ਨਸ਼ੇ ਦੇ ਚੱਕਰ ਦੇ ਵਿੱਚ ਪਹਿਲਾਂ ਵੀ ਮੀਟਿੰਗ ਕੀਤੀ ਸੀ ਇੱਕ ਵਾਰੀ। ਆਪਣੇ ਡਿਪਟੀ ਸਾਹਿਬ ਜਿਹੜੇ ਅੱਜ ਬੈਠੇ ਨੇ ਸਾਡੇ ਨਾਲ, ਇਹੀ ਸਾਡੇ ਨਾਲ ਪਹਿਲਾਂ ਵੀ ਬੈਠੇ ਸੀਗੇ। ਮਹਿਣਾ ਬਸਤੀ ਦੇ ਵਿੱਚ ਅਸੀਂ ਪੁਲ ਦੇ ਥੱਲੇ ਰਾਤ ਨੂੰ ਨਾਈਟ 'ਚ ਡਿਊਟੀ ਵੀ ਲਾਈ ਸੀਗੀ ਮਹੀਨਾ ਸਵਾ ਮਹੀਨਾ, ਵੀ ਕਾਫੀ ਕੋਈ ਫਰਕ ਪਊਗਾ, ਪਰ ਨਹੀਂ, ਸਾਨੂੰ ਤਾਂ ਕੁੱਲ ਮਿਲਾ ਕੇ ਧਮਕੀਆਂ ਹੀ ਮਿਲਣ ਲੱਗ ਗਈਆਂ ਵੀ ਤੁਸੀਂ ਇੱਥੇ ਫਾਲਤੂ ਬਹਿਣਾ ਬੰਦ ਕਰ ਦਿਓ, ਵੀ ਤੁਸੀਂ ਬੰਦ ਨਹੀਂ ਕਰਾ ਸਕਦੇ ਤੇ ਤੁਸੀਂ।
ਧਮਕੀਆਂ ਮਿਲ ਰਹੀਆਂ, ਪ੍ਰਸ਼ਾਸਨ ਨੇ ਕੋਈ ਮਦਦ ਕੀਤੀ ਉਸ ਕੰਮ?
ਉਹ ਅਸੀਂ ਕਾਫੀ ਸਮਝਾਇਆ, ਪਰ ਅਸੀਂ ਆਪ ਹੀ ਸਮਝ ਗਏ ਜੀ, ਥੋੜ੍ਹਾ ਜਿਹਾ ਫਿਰ ਪਿੱਛੇ ਹਟ ਗਏ ਵੀ ਬੱਚੇ ਹੈਗੇ ਆ, ਛੋਟੇ ਛੋਟੇ ਬੱਚੇ ਆ, ਦੁਸ਼ਮਣੀਆਂ ਕੱਢ ਲੈਂਦੇ ਆ ਲੋਕ, ਸਟਾਫ ਤਾਂ 24 ਘੰਟੇ ਨਾਲ ਨਹੀਂ ਹੁੰਦਾ ਜੀ।
ਇਹ ਗੱਲ ਦੱਸੀ ਵੀ ਡੀਐਸਪੀ ਸਾਹਿਬ ਨੂੰ ਤੁਸੀਂ?
ਅੱਜ ਦੱਸਾਂਗੇ ਅਸੀਂ ਪਹਿਲਾਂ ਵੀ, ਬਾਕੀ ਇਹਨਾਂ ਦੇ ਨਿਗਾਹ 'ਚ ਹੀ ਹੁੰਦਾ ਜੀ ਸਾਰਾ ਕੁਝ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ।
ਇਸ ਗੱਲ ਨੂੰ ਐ ਨਹੀਂ ਲੱਗਦਾ ਕਿ ਜਿਵੇਂ ਸ਼ਰੀਫ ਬੰਦੇ ਹੁਣ ਤੁਹਾਡੇ ਨਾਲ ਤਾਂ ਕੋਈ ਇੱਕ ਦੋ
ਬਾਕੀ ਅੱਜ ਕੱਲ੍ਹ ਵੀ ਦੇਖੋ, ਮੇਰੀ ਗੱਲ ਸੁਣੋ, ਮੈਡੀਕਲ ਤੇ ਹਰੇਕ ਦੁਕਾਨ ਦੇ ਉੱਤੇ ਨਸ਼ਾ ਵਿਕ ਰਿਹਾ ਜੀ, ਕੋਈ ਇਹੋ ਜਿਹੀ ਗੱਲ ਨਹੀਂ। ਪਰਚੂਨ ਦੀ ਦੁਕਾਨ ਦੇ ਉੱਤੇ ਰਸ਼ ਨਹੀਂ ਹੁੰਦਾ ਸ਼ਾਮ ਨੂੰ ਜਿੰਨਾ ਇਹ ਮੈਡੀਕਲ ਦੀ ਦੁਕਾਨਾਂ ਤੇ ਰਸ਼ ਹੁੰਦਾ। ਕੋਈ ਬਜ਼ੁਰਗ ਬੰਦਾ ਨਹੀਂ ਉੱਥੇ ਤੁਹਾਨੂੰ ਮਿਲੂਗਾ। ਸਾਰੇ ਜਿਹੜੇ ਮੁੰਡੇ ਹੈਗੇ ਆ 20-20 ਸਾਲਾਂ ਦੇ, 28-28 ਸਾਲਾਂ ਦੇ, ਇਹ ਜ਼ਿਆਦਾ ਕਰਨ ਦੇਖਿਓ ਤੁਸੀਂ, ਇਹ ਤੁਹਾਨੂੰ ਮਿਲਣਗੇ ਜੀ।
ਕਿੱਥੇ ਕਿੱਥੇ ਮੈਡੀਕਲ ਸਟੋਰ ਹੈ ਜੀ?
ਇਹ ਬਸ ਅਮਰਪੁਰਾ ਬਸਤੀ ਦੇ ਵਿੱਚ ਨਿਰਵਾਣਾ ਰੋਡ ਤੇ ਹੋ ਗਿਆ ਜੀ। ਅਸੀਂ ਕਿਹਦਾ ਨਾਮ ਲਈਏ ਜੀ?
ਨਹੀਂ, ਮੀਟਿੰਗਾਂ ਜਿਹੜੀਆਂ ਅੱਜ ਕਰ ਰਹੀ ਹੈ ਪੁਲਿਸ, ਲੱਗਦਾ ਵੀ ਇਹਦੇ ਨਾਲ ਆਉਣ ਵਾਲੇ ਸਮੇਂ 'ਚ ਫਰਕ ਪੈ ਸਕਦਾ ਕਿ ਪਿਛਲੀ ਵਾਰ ਦੀ ਤਰ੍ਹਾਂ ਹੀ ਰਹੂਗਾ?
ਦੇਖੋ ਜੀ, ਇਹ ਪਹਿਲਾਂ ਵੀ ਹੋਈਆਂ ਸੀ ਮੀਟਿੰਗਾਂ ਜੀ, ਤੇ ਅੱਜ ਵੀ ਹੋ ਰਹੀ ਹੈ ਖੈਰ। ਤੇ ਦੇਖੋ ਜੀ, ਜੇ ਕੋਈ ਇਹ ਆਪਣੇ ਸਰਕਾਰ ਕੰਨੀਓਂ ਪਿੱਛੋਂ ਇਹਨਾਂ ਨੂੰ ਦਿੱਤਾ ਹੈਗਾ ਆਰਡਰ, ਜੇ ਹੁਣ ਕੋਈ ਪਾ ਦੇਣ ਫਰਕ।
ਜਿਹੜੀਆਂ ਸਮੱਸਿਆਵਾਂ ਪਹਿਲਾਂ ਆਈਆਂ ਸੀ, ਉਹ ਤੁਸੀਂ ਨਿਗਾਹ ਕਰਾਓਗੇ?
ਉਹ ਅੱਜ ਕਰਾਵਾਂਗੇ ਜੀ, ਕੋਈ ਗੱਲ ਨਹੀਂ। ਬਾਕੀ ਨਸ਼ਾ ਜਿਹੜਾ ਹੈਗਾ ਜੀ, ਇਹ ਵਧਿਆ ਹੈਗਾ, ਘਟਿਆ ਨਹੀਂ ਹੈਗਾ। ਅਸੀਂ ਤਾਂ ਇਹ ਗੱਲ ਕਹਿਣਾ ਚਾਹੁੰਦੇ ਹੈਗੇ ਵੀ ਵਹੀਕਲਾਂ ਦੇ ਉੱਤੇ ਮੁੰਡੇ ਮੋਟਰਸਾਈਕਲਾਂ ਦੇ ਉੱਤੇ ਆਂਦੇ ਹੈਗੇ ਆ, ਪੁੜੀ ਜਿਹੀ ਫੜਾਉਂਦੇ ਆ, ਦੂਜੇ ਤੋਂ ਪੈਸੇ ਪਕੜਦੇ ਆ, ਬੰਦ ਮੁੱਠੀ 'ਚ ਨਸ਼ਾ ਫੜਾਇਆ ਤੇ ਪਕੜੇ ਪੈਸੇ ਤੇ ਚਲੋ ਜੀ। ਬਸ ਇਹ ਚੱਲ ਰਿਹਾ ਜੀ, ਬਹੁਤ ਜ਼ਿਆਦਾ ਚੱਲ ਰਿਹਾ।
ਕਿੰਨੇ ਕੁ ਏਜ ਦੇ ਬੱਚੇ ਇਹਦੇ ਚ?
ਇਹਦੇ ਵਿੱਚ ਐ ਮੰਨ ਕੇ ਚੱਲੋ ਕੋਈ 20 ਸਾਲ ਤੋਂ ਲੈ ਕੇ ਜੀ ਤੇ 25-25 ਸਾਲ ਦੇ ਬੱਚੇ ਜਿਹੜੇ ਮੁੰਡੇ ਖੁੰਡੇ ਹੈਗੇ, ਕੰਮਕਾਰ ਤਾਂ ਕਰਦੇ ਨਹੀਂ ਜੀ, ਕੱਪੜੇ ਵਧੀਆ ਵਧੀਆ ਪਾ ਰਹੇ ਹੈਗੇ ਆ, ਚੰਗੇ ਵਹੀਕਲ ਹੈਗੇ ਆ। ਵੀ ਸਾਡੇ ਤੋਂ ਤਾਂ ਸਕੂਟਰੀ 'ਚ ਤੇਲ ਨਹੀਂ ਪੈਂਦਾ ਜੀ, ਵੀ 1 ਲੀਟਰ ਤੇਲ ਪਵਾਉਣਾ, ਅਸੀਂ 4 ਦਿਨ ਸਕੂਟਰੀ ਚਲਾਉਣੇ ਆ।
ਕਿੱਥੋਂ ਆਉਂਦੇ ਫਿਰ?
ਇਹ ਹੁਣ ਪ੍ਰਮਾਤਮਾ ਜਾਣੇ ਜੀ, ਅਸੀਂ ਤਾਂ ਦੇਖੋ।
ਇੱਕ ਐਂ ਦੱਸੋ ਵੀ ਜਿਵੇਂ ਹੁਣ ਮੀਟਿੰਗ ਕੀਤੀ ਜਾ ਰਹੀ ਹੈ, ਕੀ ਪੁਲਿਸ ਨੂੰ ਉਹਨਾਂ ਬਾਰੇ ਜਾਣਕਾਰੀ ਨਹੀਂ ਹੈ ਜਿਹੜਾ ਪਬਲਿਕ ਦਾ ਸਹਿਯੋਗ ਮੰਗਿਆ?
ਜਾਣਕਾਰੀ ਤਾਂ ਦੇਖੋ ਜੀ, ਇਹ ਤਾਂ ਹੁੰਦੀ ਹੈ ਜਾਣਕਾਰੀ, ਕੋਈ ਇਹੋ ਜਿਹੀ ਗੱਲ ਤਾਂ ਹੈ ਨਹੀਂ ਵੀ ਜਾਣਕਾਰੀ ਨਹੀਂ ਹੁੰਦੀ। ਹੁੰਦੀ ਹੈ, ਸਭ ਨੂੰ ਹੁੰਦੀ ਹੈ ਜੀ। ਇਹ ਤਾਂ ਮੇਨ ਗੱਲ ਹੈ ਵੀ ਸਾਰਿਆਂ ਨੂੰ ਇਕਮੁੱਠ ਹੋ ਕੇ ਜੇ ਆਪਾਂ ਇਹਦੇ ਕਦਮ ਚੱਕੀਏ ਤਾਂ ਫੇਰ ਤਾਂ ਬੰਦ ਹੋਊਗਾ ਜੀ। ਹੁਣ ਜੇ ਇਕੱਲਾ ਕਹਿ ਦੇਵੇ ਵੀ ਮੈਂ ਬੰਦ ਕਰਾ ਦਾਂ ਜੀ, ਮੈਂ ਤਾਂ ਬੰਦ ਕਰਾ ਨਹੀਂ ਸਕਦਾ। ਨਾਲ ਜਿਹੜਾ ਹੈਗਾ ਆਪਣੇ ਮੁਲਾਜ਼ਮ ਦਾ ਸਹਿਯੋਗ ਮਿਲੇ ਬਰਾਬਰ, ਤੇ ਫੇਰ ਤਾਂ ਕੋਈ ਮਤਲਬ ਇਸ ਚੀਜ਼ ਤੇ ਠੱਲ੍ਹ ਪੈ ਸਕਦੀ ਹੈ, ਵਰਨਾ ਪੈ ਨਹੀਂ ਸਕਦੀ ਜੀ। ਮੈਂ ਇਹ ਕੋਰੇ ਕਾਗਜ਼ ਤੇ ਲਿਖ ਕੇ ਦਿੰਨਾ ਤੁਹਾਨੂੰ।
ਮੈਡੀਕਲ ਦੀ ਗੱਲ ਕਰਦੇ ਹੋ, ਕੰਪਲੇਂਟ ਦਿੱਤੀ ਜਾ ਕੇ ਤੁਸੀਂ ਕਿਤੇ ਇਕੱਠੇ ਹੋ ਕੇ?
ਕੰਪਲੇਂਟਾਂ ਦਾ ਦੇਖੋ ਜੀ, ਹੁਣ ਅੱਜ ਦੇ ਦਿੰਨੇ, ਕੋਈ ਗੱਲ ਨਹੀਂ, ਅੱਜ ਵੀ ਦੇ ਦਿੰਨੇ ਹੈਗੇ ਇਸ ਵੇਸ ਤੇ।
ਦੱਸੋ। ਨਹੀਂ, ਜਿਹੜੀ ਹੁਣ ਪੁਲਿਸ ਕਹਿ ਰਹੀ ਆ ਵੀ ਤੁਹਾਡੇ ਤੇ ਜਾਂ ਅੱਜ ਕੌਨਫੀਡੈਂਸ ਦਿੱਤਾ ਉਹਨਾਂ ਨੂੰ ਭਰੋਸਾ ਦਿੱਤਾ ਵੀ ਤੁਹਾਡੇ ਤੇ ਹਮਲਾ ਨਹੀਂ ਹੋਊਗਾ ਜਾਂ ਤੁਹਾਡੀ ਜਿਹੜੀ ਕੋਈ ਗੱਲ ਲੀਕ ਨਹੀਂ ਹੋਊਗੀ?
ਨਹੀਂ, ਹਜੇ ਤੱਕ ਤਾਂ ਕੋਈ ਉਹ ਨਹੀਂ ਦਿੱਤਾ ਜੀ। ਅੱਜ ਹੁਣ ਕਰਾਂਗੇ ਗੱਲ, ਮੀਟਿੰਗ ਚੱਲਣੀ ਹੈਗੀ ਹੈ, ਗੱਲ ਕਰਾਂਗੇ।
ਸਹਿਯੋਗ ਦਿੱਤਾ ਸਾਨੂੰ ਅੱਡਾ ਉਦੋਂ ਦਿੱਤਾ ਸਹਿਯੋਗ ਵੀ ਜਦੋਂ ਬਣਾਉਂਦੇ ਸੀ ਮੁਲਾਜ਼ਮ।
ਕੋਈ ਇਹੋ ਜਿਹੀ ਗੱਲ ਨਹੀਂ ਹੈਗੀ।
ਅਸੀਂ ਇਹ ਜੋ ਨਸ਼ਿਆਂ ਦੇ ਖਿਲਾਫ ਪੰਜਾਬ ਸਰਕਾਰ ਦੇ ਵੱਲੋਂ ਜੋ ਹੁਕਮ ਮਿਲੇ, ਉਹਨਾਂ ਦੇ ਮੁਤਾਬਕ ਮਾਨਯੋਗ ਐਸਐਸਪੀ ਸਾਹਿਬ ਦੀ ਯੋਗ ਅਗਵਾਈ ਦੇ ਵਿੱਚ ਇਹ ਨਸ਼ਿਆਂ ਦੇ ਬਰਖਲਾਫ ਜੋ ਮੁਹਿੰਮ ਚਲਾਈ ਆ, ਉਹਦੇ ਸੰਬੰਧੀ ਪਬਲਿਕ ਮੀਟਿੰਗਾਂ ਵੀ ਕਰ ਰਹੇ ਆ। ਬਾਕੀ ਜੋ ਨਸ਼ਾ ਸਮਗਲਰ ਆ, ਉਹਨਾਂ ਦੇ ਉੱਤੇ ਤਾਂ ਦਬਿਸ਼ ਦਿੱਤੀ ਜਾ ਰਹੀ ਹੈ, ਉਹਨਾਂ ਨੂੰ ਵੱਧ ਤੋਂ ਵੱਧ ਰਿਕਵਰੀ ਕਰਕੇ ਤੇ ਉਹਨਾਂ ਨੂੰ ਅੰਦਰ ਭੇਜਿਆ ਵੀ ਜਾ ਰਿਹਾ ਹੈ ਤਾਂ ਕਿ ਨਸ਼ੇ ਨੂੰ ਠੱਲ੍ਹ ਪਾਈ ਜਾ ਸਕੇ। ਇਸ ਤੋਂ ਇਲਾਵਾ ਅਸੀਂ ਲੋਕਾਂ ਤੋਂ ਵੀ ਬਹੁਤ ਸਹਿਯੋਗ ਮੰਗ ਰਹੇ ਹਾਂ ਵੀ ਸਾਨੂੰ ਸਹਿਯੋਗ ਦੇਵੇ ਆਮ ਪਬਲਿਕ, ਤਾਂ ਜੋ ਇਹਨਾਂ ਤੇ ਜੋ ਇਹ ਗੰਦੀ ਬਿਮਾਰੀ ਹੈ, ਇਸ ਤੇ ਰੋਕ ਲਾਈ ਜਾ ਸਕੇ।
ਅੱਜ ਕਿੱਥੇ ਮੀਟਿੰਗ ਕੀਤੀ ਹੈ ਜੀ?
ਅੱਜ ਅਸੀਂ ਇਹ ਵਰਧਮਾਨ ਚੌਂਕੀ 'ਚ ਮੀਟਿੰਗ ਰੱਖੀ ਹੋਈ ਹੈ ਪਬਲਿਕ ਨਾਲ। ਤਾਂ ਮੀਟਿੰਗ ਦੇ ਵਿੱਚ ਜਿੰਨੇ ਵੀ ਇਲਾਕੇ ਦੇ ਮੋਹਤਬਰ ਬੰਦੇ ਸਾਰਿਆਂ ਨੂੰ ਸ਼ਾਮਲ ਕੀਤਾ ਗਿਆ।
ਕੌਣ ਕੌਣ ਸ਼ਾਮਲ ਹੈ ਮੀਟਿੰਗ ਦੇ?
ਵੱਧ ਤੋਂ ਵੱਧ ਲੋਕਾਂ ਨੂੰ ਉੱਥੇ ਪਹੁੰਚਣ ਲਈ ਕਿਹਾ ਗਿਆ ਵੀ ਤਾਂ ਜੋ ਅਸੀਂ ਉਹਨਾਂ ਦੇ ਜੋ ਵੀ ਸਾਨੂੰ ਕੀਮਤੀ ਸੁਝਾਅ ਦੇਣਗੇ, ਉਹਨਾਂ ਮੁਤਾਬਕ ਅਸੀਂ ਕਾਰਵਾਈ ਕਰ ਸਕੀਏ।
ਸਰ, ਮੈਡੀਕਲ ਸਟੋਰ ਵੀ ਕਾਫੀ ਦਵਾਈਆਂ ਵੇਚਣ ਦੇ ਮਾਮਲੇ ਸਾਹਮਣੇ ਆਏ, ਉਹਨਾਂ ਨਾਲ ਵੀ ਕੋਈ ਮੀਟਿੰਗ ਕੀਤੀ ਜਾ ਰਹੀ?
ਮੈਡੀਕਲ ਸਟੋਰਾਂ ਦੀ ਚੈਕਿੰਗ ਕਰ ਰਹੇ ਹਾਂ ਅਸੀਂ, ਮੀਟਿੰਗਾਂ ਵੀ ਕੀਤੀਆਂ, ਬੁਲਾਏ ਵੀ ਹੈ, ਤੋਂ ਬਾਅਦ ਉਹਨਾਂ ਨਾਲ ਵੀ ਮੀਟਿੰਗ ਕਰਾਂਗੇ ਤੇ ਬਾਕੀ ਉਹਨਾਂ ਦੀ ਚੈਕਿੰਗ ਜਿਹੜੀ ਲਗਾਤਾਰ ਚੱਲਦੀ ਰਹਿੰਦੀ ਹੈ। ਜਿੱਥੇ ਵੀ ਸਾਨੂੰ ਸ਼ਿਕਾਇਤ ਮਿਲਦੀ ਹੈ, ਡਰੱਗ ਇੰਸਪੈਕਟਰ ਨੂੰ ਨਾਲ ਲੈ ਕੇ ਉਹਦੀ ਬਕਾਇਦਾ ਚੈਕਿੰਗ ਕਰਾਉਂਦੇ ਆ।
ਆਮ ਲੋਕ ਆ ਜਿਹੜੇ, ਉਹਨਾਂ ਦੀ ਸ਼ਿਕਾਇਤ ਆਉਂਦੀ ਹੈ, ਕਹਿੰਦੇ ਵੀ ਜੇ ਅਸੀਂ ਦੱਸ ਦਿੰਦੇ ਹਾਂ ਪੁਲਿਸ ਨੂੰ ਤੇ ਉਦੋਂ ਹੀ ਪਤਾ ਲੱਗਦਾ ਵੀ ਨਸ਼ੇੜੀ ਸਾਡੇ ਘਰੇ ਆ ਕੇ ਹਮਲਾ ਕਰ ਦਿੰਦੇ ਆ। ਉਹ ਕਿੱਥੋਂ ਪਤਾ ਲੱਗਦਾ?
ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ ਹੋਊਗੀ। ਜੋ ਵੀ ਬੰਦਾ ਸਾਨੂੰ ਕੋਈ ਇਤਲਾਹ ਦੇਊਗਾ, ਉਹ ਗੁਪਤ ਰੱਖਿਆ ਜਾਊਗਾ। ਪਰ ਅਸੀਂ ਇੰਨੀ ਕੁ ਬੇਨਤੀ ਕਰਦੇ ਹਾਂ ਵੀ ਜਿਹਨੇ ਵੀ ਸਾਨੂੰ ਕੋਈ ਦੇਣੀ ਹੈ ਜਾਣਕਾਰੀ, ਆਪਦਾ ਇਕੱਲੇ ਤੌਰ ਤੇ ਦੇਵੇ, ਸਾਡੇ ਚੌਂਕੀ ਇੰਚਾਰਜ ਨੂੰ, ਐਸਐਚਓ ਨੂੰ ਜਾਂ ਸਾਨੂੰ ਖੁਦ ਦੇਵੇ। ਇਹ ਗੱਲ ਕਦੇ ਵੀ ਬਾਹਰ ਨਹੀਂ ਜਾਊਗੀ।
ਤੁਹਾਨੂੰ ਸਭ ਨੂੰ ਇੱਕ ਬੇਨਤੀ ਕਰਨੀ ਚਾਹੁੰਦਾ, ਪੁਲਿਸ ਵੱਲੋਂ ਇੱਕ ਕ੍ਰਿਕਟ ਮੈਚ 3 ਦਿਨ ਲਈ ਲਗਾਤਾਰ ਪੁਲਿਸ ਲਾਈਨ ਵਿੱਚ ਕਰਾਏ ਜਾ ਰਹੇ ਆ। ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦਾ ਵੀ ਉੱਥੇ ਵੱਧ ਤੋਂ ਵੱਧ ਸਾਡਾ ਸਹਿਯੋਗ ਕੀਤਾ ਜਾਵੇ ਤੇ ਮੈਚ ਵੇਖਣ ਲਈ ਸ਼ਾਮਲ ਹੋਇਆ ਜਾਵੇ ਅਤੇ ਪ੍ਰੈਸ ਵੱਲੋਂ ਵੀ ਉਹਨੂੰ ਕਵਰ ਕੀਤਾ ਜਾਵੇ।
ਡੇਟ ਕਿਹੜੀ ਹੈ ਜੀ?
ਇਹ 21, 22, 23 ਦੇ ਮੈਚ ਹੈਗੇ ਆ।
ਇਹਨੂੰ ਕਿਸ ਨੂੰ ਲੈ ਕੇ ਇਹ ਕਰਾਇਆ ਜਾ ਰਿਹਾ ਹੈ, ਕਿਸ ਨੂੰ?
ਇਹ ਹੈ ਲੋਕਾਂ ਨੂੰ ਖੇਡਾਂ ਪ੍ਰਤੀ ਉਤਸ਼ਾਹਤ ਕਰਨ ਲਈ ਤੇ ਨਸ਼ਿਆਂ ਨੂੰ ਛੱਡਣ ਲਈ। ਇਹ ਸਾਡੇ ਮਾਨਯੋਗ ਐਸਐਸਪੀ ਸਾਹਿਬ ਦਾ ਇਹ ਸਪੈਸ਼ਲ ਇਹ ਹੈਗਾ ਜਿਹੜਾ ਪ੍ਰੋਗਰਾਮ ਅਸੀਂ ਰੱਖਿਆ, ਤੇ ਤਾਂ ਕਿ ਲੋਕ ਵੱਧ ਤੋਂ ਵੱਧ ਜਿਹੜੇ ਸਾਡੇ ਨੌਜਵਾਨ ਆ, ਉਹ ਖੇਡਾਂ ਪ੍ਰਤੀ ਰੁਚੀ ਕਰਨ ਆਪਣੀ, ਤੇ ਖੇਡਾਂ ਦੇ ਵਿੱਚ ਉਤਸ਼ਾਹਤ ਹੋ ਕੇ ਨਸ਼ਿਆਂ ਵਾਲੇ ਪਾਸਿਓਂ, ਨਸ਼ਿਆਂ ਨੂੰ ਰੋਕਥਾਮ ਕਰੀਏ ਤੇ ਉਹਨਾਂ ਨੂੰ ਨਾ ਕਰਨ ਉਹ।
ਟਾਈਮਿੰਗ ਕੀ ਰਹੇਗੀ ਜੀ?
ਇਹ ਸ਼ਾਮ ਨੂੰ ਸ਼ੁਰੂ ਹੋਇਆ ਕਰਨਗੇ, ਫਿਰ ਲੇਟ ਨਾਈਟ ਤੱਕ ਚੱਲਿਆ ਕਰਨਗੇ।
ਠੀਕ ਹੈ।